ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਗਾਮੇ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਦਿਖਾਉਣੀ ਆ ਤੇ ਤੋਕੜ ਗੱਭਣ ਚੈੱਕ ਪਾਸ ਤੁਹਾਨੂੰ ਦਿਖਾਵਾਂਗੇ। ਬਾਕੀ ਇਹ ਆ ਵੀ ਆਪਣੀ ਚੈੱਕ ਪਾਸ ਕਰਵਾ ਕੇ ਖੜੋ ਤੇ ਨਹੀਂ ਤੇ ਉੱਥੇ ਗੱਡੀ ਤੋਂ ਉਤਰਦੇ ਇੱਕ ਵਾਰੀ ਚੈੱਕ ਪਾਸ ਜ਼ਰੂਰ ਕਰਵਾ ਲਓ ਤੇ ਬਾਕੀ ਆਪਣੀ ਤਸੱਲੀ ਕਰਕੇ, ਆਪਣੀ ਚੁਆਈ ਕਰਕੇ, ਪਾਸ ਕਰਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੂੰ ਸੁਣਾ?
ਠੀਕ ਠਾਕ ਜੀ। ਵੇਚ ਲਿਆ ਜੇ ਮਾਲ ਉਦਣ ਵਾਲਾ?
ਹਾਂ, ਮਾਲ ਤੈਨੂੰ ਪਤਾ ਹਰਪ੍ਰੀਤ ਆਪਣਾ ਭਾਅ ਨਾ ਹੁੰਦੇ ਆ, ਜਾਇਜ਼ ਰੇਟ ਹੁੰਦੇ ਆ।
ਅੱਛਾ।
ਕਿਰਪਾ ਬਾਬੇ ਦੀ ਆ।
ਠੀਕ ਆ।
ਹਾਂ।
ਗਾਮੇ ਭਾਈ ਨੂੰ ਵੈਸੇ ਲੋਕੀ ਪਸੰਦ ਕਰਦੇ ਆ।
ਹਾਂਜੀ, ਨਾਲੇ ਉਹ ਤੁਹਾਨੂੰ ਪਤਾ ਆਪਾਂ ਨੂੰ ਪਿਆਰ ਲੋਕ ਕਰਦੇ ਆ।
ਅੱਛਾ।
ਹਾਂਜੀ।
ਠੀਕ ਆ। ਤੇ ਅੱਗੇ ਜਦੋਂ ਮਾਲ ਲੱਭ ਕੇ ਲਿਆਉਂਦੇ ਸੀ ਉਧਰੋਂ ਦਸੂਹੇ ਮੁਕੇਰੀਆਂ ਵੱਲੋਂ, ਹੁਣ ਨਹੀਂ ਜਾਂਦੇ ਉਧਰ?
ਨਹੀਂ, ਜਾਵਾਂਗੇ ਹਰਪ੍ਰੀਤ ਜੀ, ਜਾਵਾਂਗੇ, ਜ਼ਰੂਰ ਜਾਵਾਂਗੇ। ਕਿਰਪਾ, ਥੋੜਾ ਜਿਹਾ ਕੰਮ ਕੁੰਮ ਚੱਲ ਲੈਂਦੇ ਆ, ਥੋੜਾ ਜਿਹਾ ਸੜਕਾਂ ਸੁੜਕਾਂ ਸਹੀ ਹੁੰਦੀਆਂ।
ਅੱਛਾ।
ਹਾਂ, ਮਾੜਾ ਜਿਹਾ ਤੇ ਫਿਰ ਕੰਮ ਕਰਦੇ ਆ ਤੇ ਫਿਰ ਚੱਲਦੇ ਆ।
ਫਿਰ ਉਧਰ ਮਾਲ ਲੱਭ ਕੇ ਲਿਆ ਕਰਨਾ ਫਿਰ।
ਉਧਰ ਦਾ ਮਾਲ ਲਿਆ ਲਿਆ।
ਠੀਕ ਆ। ਤੇ ਹੁਣ ਫਿਰ ਕਿੱਥੇ ਕਿੱਥੇ ਮਾਲ ਘੱਲ ਦਿੰਦੇ ਜੀ ਹੁਣ?
ਮਾਲ ਅਜੇ ਹਰਪ੍ਰੀਤ ਆਪਣਾ ਲੋਕਲ ਹੀ ਚੱਲਣ ਡਿਆ, ਪੰਜਾਬ ਪੰਜਾਬ ਹੀ ਆ।
ਅੱਛਾ।
ਹਾਂ, ਤੇ ਬਾਕੀ ਜਿਉਂ ਜਿਉਂ ਨਾਮ ਬਣਦਾ ਜਾਊਗਾ, ਤਿਉਂ ਤਿਉਂ ਬਾਹਰ ਵੀ ਘੱਲੀ ਜਾਵਾਂਗੇ।
ਠੀਕ ਆ।
ਹਾਂਜੀ।
ਇਹ ਆ ਵੀ ਚਲੋ ਕੰਮ ਬੰਦਾ ਸਾਫ਼ ਕਰੇ ਤੇ ਆਪੇ ਗਾਂਹ ਦੇ ਗਾਂਹ ਚੱਲਦਾ
ਆਪਾਂ ਕੰਮ ਸਾਫ਼, ਸਾਡਾ ਕੋਈ ਲਾਂਭਾ ਨਹੀਂ ਹੋਏਗਾ, ਜੋ ਜਿੰਨਾ ਦੱਸਾਂਗੇ ਉਹੀ ਨਿਕਲੇਗਾ ਕਿਸੇ ਦੇ ਘਰ।
ਠੀਕ ਹੈ ਜੀ।
ਹਾਂ, ਜੋ ਸੱਚ ਹੈ ਸੱਚ ਦੱਸਾਂਗੇ।
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਗੁਰਨਾਮ ਸਿੰਘ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9592971631।
ਠੀਕ ਹੈ ਜੀ। ਤੇ ਅੱਜ ਇੱਕੋ ਹੀ ਹੈ ਗਾਂ ਫਿਰ?
ਅੱਜ ਇੱਕ ਹੀ ਹਰਪ੍ਰੀਤ, ਮਾਲ ਨਹੀਂ ਮਿਲਣ ਡਿਆ ਹਰਪ੍ਰੀਤ ਬਾਹਰੋਂ। ਅੱਛਾ। 3 ਦਿਨ ਆਪਾਂ ਮਤਲਬ ਖਰਾਬ ਹੁੰਦੇ ਰਹੇ ਤੇ ਹਿਸਾਬ ਨਾਲ ਇੱਕੋ ਲੱਭੀ ਹੈ।
ਅੱਛਾ।
ਇਹ ਵੀ ਚੰਗਾ ਤੋਹਫਾ ਮਤਲਬ ਲੱਭੀ।
ਤੋਕੜ ਗੱਭਣ ਚੈੱਕ ਪਾਸ
ਤੋਕੜ ਗੱਭਣ ਚੈੱਕ ਪਾਸ, ਮੂੰਹ ਚੌਗੀ, ਪਹਿਲੇ ਸੂਏ ਦੂਜੇ ਸੂਏ ਦੀ ਗੱਭਣ।
ਅੱਛਾ।
ਹਾਂਜੀ।
ਠੀਕ ਹੈ।
ਹਾਂ।
ਘਰ ਆਂਦੇ ਵੀ 12 ਕਿਲੋ ਦੁੱਧ ਚੋਇਆ ਜੋ ਪਹਿਲੇ ਸੂਏ।
ਅੱਛਾ।
ਹਾਂਜੀ।
ਪਹਿਲੇ ਸੂਏ ਜਿਹੜਾ 12 ਲੀਟਰ ਦੁੱਧ ਚੋਇਆ।
ਪਹਿਲੇ ਸੂਏ ਦੁੱਧ ਨੇ ਚਵਾਈ ਕੀਤੀ ਹੈ।
ਹੁਣ ਕਿੰਨੇ ਚਿਰ ਦੀ ਚੈੱਕ ਪਾਸ ਆ?
ਹੁਣ ਇਹ ਹਰਪ੍ਰੀਤ 2.5 ਮਹੀਨਿਆਂ ਦੀ ਚੈੱਕ ਪਾਸ ਆ।
ਅੱਛਾ।
ਅਸੀਂ ਪਿਛਲੇ ਘਰ ਦੀ ਚੈੱਕ ਪਾਸ ਕਰਾ ਲਈ ਆ। ਜਿਹੜਾ ਵੀ ਵੀਰ ਗਾਂ ਖਰੀਦੇਗਾ, ਉਹ ਸਾਡੇ ਕੋਲ ਵੀਡੀਓ ਮੰਗਾ ਲੇ।
ਅੱਛਾ।
ਹਾਂ।
ਤੇ ਆਪਣੀ ਚੈੱਕ ਪਾਸ ਕਰਵਾ ਲੇ।
ਆਪਣੀ ਜਾ ਕੇ ਚੈੱਕ ਪਾਸ ਕਰਾ ਸਕਦਾ, ਅਸੀਂ ਆਪਣੀ ਤਸੱਲੀ ਕਰ ਲਈ ਆ।
ਠੀਕ ਹੈ, ਤੇ ਹੁਣ ਦੁੱਧ ਕਿੰਨਾ ਜੇ?
ਦੁੱਧ ਇਹਦੇ ਕੋਲ ਹਰਪ੍ਰੀਤ ਜੀ ਇਸ ਟਾਈਮ ਪੂਰਾ 8 ਕਿਲੋ। ਅੱਛਾ। ਕੰਡੇ ਵਾਲਾ ਤਿਆਰ, ਦੋ ਡੰਗ ਚੋਏ ਕੋਈ ਚਾਰ ਡੰਗ ਚੋਵੇ ਆ ਕੇ।
ਤੋਰ ਦੋ ਫਿਰ ਇੱਕ ਵਾਰੀ ਇਹਨੂੰ। ਬਾਕੀ ਇਹ ਆ ਵੀ ਇਹਨੇ ਹੁਣ ਵੀ ਦੁੱਧ ਚਵਾਈ ਜਾਣਾ ਵਾ, ਵਧੀਆ ਸਾਰੀ ਜਾਣਾ ਵਾ।
ਹਰਪ੍ਰੀਤ ਜੀ, ਇਹਨੇ 1.5 ਸਾਲ ਇੱਕ ਲਗਾਤਾਰ ਦੁੱਧ ਦੇਣਾ।
ਤੇ ਗਾਂਹ ਫੇਰ ਇਹਨੇ ਸੱਜਰ ਹੋ ਜਾਣਾ ਵਾ ਸਿਆਲ ਕੱਢ ਕੇ। ਅੱਜ ਲੈ ਵੀਰ ਜੀ, 8 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੁਣ ਇਹਦੇ ਕੋਲ। ਦੂਸਰਾ ਸੂਆ ਜਿਹੜਾ ਹੁਣ ਇਹਨੇ ਸੂਣਾ।
ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਆ ਲਾਗੇ ਤੋਂ। ਤੇ ਉਸ ਤਰ੍ਹਾਂ ਵੀਰ ਜੀ, ਇਹਦੇ ਥਣ ਥੁਣ ਓਕੇ ਸਾਰੇ?
ਸਾਰੇ ਹੈਪੀ ਜੀ, ਕੋਈ ਭੂਰ ਛੱਟਾ, ਕੋਈ ਥਣ ਚ ਵਾਧ ਘਾਟ ਹੋਏ, ਸਾਡੀ ਜ਼ਿੰਮੇਵਾਰੀ ਹੋਏਗੀ।
ਅੱਛਾ।
ਹਾਂਜੀ।
ਠੀਕ ਆ।
ਹਾਂ।
ਤੇ ਕਿੰਨੇ ਦੀ ਦੇ ਦਈਏ ਫਿਰ ਆਪਾਂ ਇਹ?
ਹਰਪ੍ਰੀਤ ਜੀ, ਇਹੋ ਜਿਹੀਆਂ ਵੱਛੀਆਂ ਤੇ ਤੈਨੂੰ ਪਤਾ 40-40 ਦੀਆਂ ਵਿਕਣ ਡੀਆਂ।
ਹਾਂਜੀ।
ਪਰ ਸਾਡਾ ਜਾਇਜ਼ ਰੇਟ ਹੈ, ਤੈਨੂੰ ਪਤਾ ਹੀ ਹੈ।
ਹਾਂਜੀ।
ਠੀਕ ਹੈ, ਮੁੱਲ 30।
ਹਾਂਜੀ।
ਛੋਟ ਕਰ ਦਈਏ?
ਕਰ ਦੋ।
1000 ਕਰ ਦਈਏ?
1000 ਹੋਰ ਕਰ ਦੋ।
ਚਲੋ, ਜੇ ਤੁਸੀਂ ਕਹਿ ਦਿੱਤਾ 2000, 30 ਚ 2000 ਛੋਟ, 28,000 ਦੀ।
28,000 ਦੀ।
ਹਾਂ ਨਾ, 28,000 ਦੀ।
28,000 ਦੀ ਦੇ ਦੋ।
ਹਰਪ੍ਰੀਤ ਜੀ, ਮੇਰੀ ਸੁਣੋ ਗੱਲ।
ਹਾਂਜੀ।
2.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂਜੀ।
ਪੂਰਾ ਸਿਆਲ ਦੁੱਧ ਕੱਢਣਾ ਇਹਨੇ।
ਹਾਂਜੀ।
20 ਦਿਨ ਛੱਡ ਕੇ।
ਹਾਂਜੀ।
ਫੇਰ ਤਾਜੀ ਸੂ ਪੈਣਾ।
ਠੀਕ ਹੈ।
ਮਤਲਬ ਜਿਹਦੇ ਘਰ ਜਾਏਗੀ ਦੁੱਧ ਦੀ, ਮਤਲਬ ਦੁੱਧ ਨਹੀਂ ਮੁੱਕੇਗਾ।
ਬਾਕੀ ਇਹ ਆ ਵੀ ਹੁਣ ਹਲੇ ਥੋੜੇ ਹਾਲਾਤ ਇੱਧਰ ਅਜੇ ਉਹੋ ਜਿਹੇ ਚੱਲਣ ਦੇ ਆ।
ਚੰਗੀ ਸੇਵਾ ਵਾਲਾ ਹੈ ਵੀ ਰਾਜੀ ਬਾਜੀ ਕੋਈ।
ਤੇ ਤੇ ਉਸ ਤਰ੍ਹਾਂ ਰਾਜੀ ਆ।
ਹਾਂਜੀ।
ਤੇ ਉਸ ਤਰ੍ਹਾਂ ਚਲੋ ਵੀਰ ਜੀ, ਜਿਸ ਤਰ੍ਹਾਂ ਹੁਣ ਹਲੇ ਜਿਸ ਤਰ੍ਹਾਂ ਤੁਸੀਂ ਉਦੋਂ ਦੱਸਣ ਦੇ ਸੀ ਵੀ ਅਜੇ ਇੱਧਰ ਅਜੇ ਬੰਦਿਆਂ ਦੇ ਪਾਣੀ ਪੀਣ ਜੋਗਾ ਨਹੀਂ ਹੋਇਆ।
ਨਹੀਂ, ਅਜੇ ਨਹੀਂ ਪਾਣੀ ਪੀਣ ਜੋਗਾ।
ਤੇ ਪਸ਼ੂਆਂ ਦਾ ਕਿੱਦਾਂ ਸਰਦਾ ਫਿਰ?
ਪਸ਼ੂਆਂ ਦਾ ਫਿਰ ਇਹੀ ਵਿਚਾਰੇ ਪੀ ਪੂ ਲੈਂਦੇ ਆ।
ਅੱਛਾ।
ਹਾਂਜੀ।
ਉਸ ਤਰ੍ਹਾਂ ਇਹ ਵੀ ਮੋਟਰਾਂ ਚਾਲੂ ਹੋ ਗਈਆਂ?
ਹਾਂ, ਹਾਂਜੀ, ਸਮਰਸੀਬਲ ਚਾਲੂ ਹੋ ਗਏ ਆ।
ਅੱਛਾ।
ਉਦਾਂ ਇਹ ਪੀ ਪੂ ਲੈਂਦੇ ਵਿਚਾਰੇ, ਪਰ ਇਨਸਾਨ ਦੇ ਨਹੀਂ ਪਾਣੀ ਪੀਣ ਦੇ ਲਾਇਕ ਹੈਗਾ।
ਅਜੇ ਨਹੀਂ ਪਾਣੀ ਪੀਣ ਦੇ ਲਾਇਕ ਹੈਗਾ ਨਾ, ਤੇ ਇਹਨਾਂ ਦਾ ਚਲੋ ਚੱਲੀ ਜਾਂਦਾ, ਸਰੀ ਜਾਂਦਾ। ਠੀਕ ਹੈ ਜੀ।
ਹਾਂਜੀ।
ਚਲੋ, ਤੇ ਬਾਕੀ ਇਹ ਆ ਵੀ ਇੱਥੇ ਆਪਣੀ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਖੜੋ ਤੇ ਆਪਣੀ ਚੈੱਕ ਪਾਸ ਜ਼ਰੂਰ ਕਰਵਾ ਲਓ 2 ਦਿਨਾਂ ਦੇ ਵਿੱਚ ਵਿੱਚ, ਭਾਵੇਂ ਕੋਈ ਚੈੱਕ ਕਰਵਾ ਲੇ ਤੇ ਭਾਵੇਂ ਕੋਈ ਜਾਂਦਿਆਂ ਚੈੱਕ ਕਰਵਾ ਲੇ। ਬਾਕੀ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਓ ਜੀ।